ਯਿਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਸਾਡਿਆਂ ਗੁਨਾਹਾਂ ਦਾ, ਸਾਡਿਆਂ ਗੁਨਾਹਾਂ ਦਾ ਹਿਸਾਬ ਹੋਈ ਜਾਂਦਾ ਏ। ਯਿਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ, ਯਿਸੂ ਦਾ ਸਲੀਬ ਉਤੇ ਲਹੂ ਚੋਈ ਜਾਂਦਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਵਿੱਚ ਤੁਹਾਡਾ ਸਵਾਗਤ ਹੈ। ਪਵਿੱਤਰ ਬਾਈਬਲ ਵਿੱਚ ਯੂਹੰਨਾ ਦੀ ਇੰਜੀਲ ਵੀਹ ਅਧਿਆਇ ਉਨੱਤੀ ਆਇਤ ਵਿੱਚ ਅਸੀਂ ਇੱਦਾਂ ਪੜ੍ਹਦੇ ਹਾਂ, ਯਿਸੂ ਨੇ ਉਸ ਨੂੰ ਆਖਿਆ, ਤੈਂ ਜੋ ਮੈਨੂੰ ਵੇਖਿਆ ਇਸੇ ਕਰਕੇ ਪ੍ਰਤੀਤ ਕੀਤੀ ਹੈ, ਪਰ ਧੰਨ ਉਹ ਜਿਨ੍ਹਾਂ ਨਹੀਂ ਵੇਖਿਆ ਤਾਂ ਵੀ ਪ੍ਰਤੀਤ ਕਰਦੇ ਹਨ। ਜਦੋਂ ਪ੍ਰਭੂ ਯਿਸੂ ਮਸੀਹ ਆਪਣੇ ਡਰੇ ਹੋਏ ਅਤੇ ਦੁਖੀ ਚੇਲਿਆਂ ਨੂੰ ਸ਼ਾਂਤੀ ਅਤੇ ਧੀਰਜ ਦੇਣ ਲਈ ਆਏ ਤਾਂ ਥੋਮਾ ਉਹਨਾਂ ਦੇ ਨਾਲ ਨਹੀਂ ਸੀ। ਜਦੋਂ ਚੇਲਿਆਂ ਨੇ ਥੋਮਾ ਨੂੰ ਆਖਿਆ ਕਿ ਅਸੀਂ ਪ੍ਰਭੂ ਨੂੰ ਵੇਖਿਆ ਹੈ, ਤਾਂ ਥੋਮਾ ਉਹਨਾਂ ਨੂੰ ਕਹਿਣ ਲੱਗਾ, ਭਾਈ, ਜਿੰਨਾ ਚਿਰ ਮੈਂ ਉਹਦੇ ਹੱਥਾਂ ਵਿੱਚ ਕਿੱਲਾਂ ਦਾ ਨਿਸ਼ਾਨ ਨਾ ਵੇਖਾਂ ਤੇ ਕਿੱਲਾਂ ਦੇ ਨਿਸ਼ਾਨ ਵਿੱਚ ਆਪਣੀ ਉਂਗਲ ਨਾ ਵਾੜਾਂ ਔਰ ਉਹਦੀ ਵੱਖੀ ਵਿੱਚ ਆਪਣਾ ਹੱਥ ਨਾ ਵਾੜਾਂ, ਉੱਨਾ ਚਿਰ ਮੈਂ ਕਦੇ ਸੱਤ ਨਾ ਮੰਨਾਂਗਾ। ਜਦੋਂ ਪ੍ਰਭੂ ਉਹਨਾਂ ਵਿੱਚ ਦੁਬਾਰਾ ਆਏ ਤਾਂ ਥੋਮਾ ਉਹਨਾਂ ਦੇ ਨਾਲ ਸੀ ਅਤੇ ਦਰਵਾਜ਼ੇ ਬੰਦ ਸਨ। ਤਦ ਯਿਸੂ ਉਹਨਾਂ ਦੇ ਵਿਚਕਾਰ ਖੜ੍ਹਾ ਹੋ ਗਿਆ ਅਤੇ ਆਖਿਆ, ਤੁਹਾਨੂੰ ਸ਼ਾਂਤੀ ਮਿਲੇ। ਫਿਰ ਉਸਨੇ ਥੋਮਾ ਨੂੰ ਆਖਿਆ, ਆਪਣੀ ਉਂਗਲ ਉਰੇ ਕਰ ਅਤੇ ਮੇਰੇ ਹੱਥਾਂ ਨੂੰ ਵੇਖ, ਔਰ ਆਪਣਾ ਹੱਥ ਉਰੇ ਕਰਕੇ ਮੇਰੀ ਵੱਖੀ ਵਿੱਚ ਵਾੜ ਅਤੇ ਬੇਪਰਤੀਤਾ ਨਾ ਹੋ, ਸਗੋਂ ਪ੍ਰਤੀਤਮਾਨ ਹੋ। ਅਤੇ ਫਿਰ ਪ੍ਰਭੂ ਨੂੰ ਕਿਹਾ, ਧੰਨ ਉਹ ਜਿਨ੍ਹਾਂ ਨਹੀਂ ਵੇਖਿਆ ਤਾਂ ਵੀ ਪ੍ਰਤੀਤ ਕਰਦੇ ਹਨ। ਪ੍ਰਭੂ ਯਿਸੂ ਮਸੀਹ ਕਹਿੰਦੇ ਹਨ ਕਿ ਜੋ ਕੋਈ ਵੀ ਖੁਸ਼ਖਬਰੀ ਸੁਣਨ ਤੋਂ ਬਾਅਦ ਉਸ ਵਿੱਚ ਵਿਸ਼ਵਾਸ ਕਰਦਾ ਹੈ ਅਤੇ ਪ੍ਰਭੂ ਯਿਸੂ ਮਸੀਹ ਨੂੰ ਆਪਣੇ ਜੀਵਨ ਦਾ ਪ੍ਰਭੂ ਅਤੇ ਮੁਕਤੀਦਾਤਾ ਮੰਨਦਾ ਹੈ, ਉਹ ਮਨੁੱਖ ਧੰਨ ਹੈ। ਪਰਮੇਸ਼ਵਰ ਉਸ ਮਨੁੱਖ ਦੇ ਪਾਪ ਮਾਫ ਕਰਦੇ ਹੈ। ਉਸ ਨੂੰ ਧੰਨ ਹੋਣਾ ਹੀ ਚਾਹੀਦਾ ਹੈ ਨਾ। ਉਹ ਪਰਮੇਸ਼ਵਰ ਨਾਲ ਮਿਲਾਪ ਕਰਦਾ ਹੈ, ਉਹ ਧੰਨ ਹੈ। ਉਹ ਸਵਰਗ ਦਾ ਵਾਰਿਸ ਬਣ ਜਾਂਦਾ ਹੈ ਅਤੇ ਉਸ ਨੂੰ ਪਰਮੇਸ਼ਵਰ ਦਾ ਪੁੱਤਰ ਆਖਿਆ ਜਾਂਦਾ ਹੈ। ਉਸ ਨੂੰ ਧੰਨ ਹੋਣਾ ਚਾਹੀਦਾ ਹੀ ਹੈ ਨਾ। ਮਸੀਹ ਦੇ ਵਚਨ ਨੂੰ ਸੁਣ ਕੇ ਵਿਸ਼ਵਾਸ ਆਉਂਦਾ ਹੈ। ਕੀ ਤੁਸੀਂ ਵੀ ਪ੍ਰਭੂ ਯਿਸੂ ਮਸੀਹ ਵਿੱਚ ਵਿਸ਼ਵਾਸ ਕਰਕੇ ਆਸ਼ੀਸ਼ ਪ੍ਰਾਪਤ ਕਰਨਾ ਪਸੰਦ ਨਹੀਂ ਕਰੋਗੇ?